ਸਾਧ ਸੰਗਤ ਜੀ, ਜਿਸ ਤਰ੍ਹਾਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੂਜੇ ਸ਼ਲੋਕ 'ਚ ਫਰਮਾ ਰਹੇ, ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ, ਕਹੁ ਨਾਨਕ ਭਜ ਹਰਿ ਮਨਾ ਪਰੇ ਨਾ ਜਮ ਕੀ ਫਾਸ। ਇਸ ਮਿਰਤ ਲੋਕ 'ਚ ਸਾਨੂੰ ਸਭ ਨੂੰ ਹੀ ਜਮਾਂ ਨੇ, ਮੌਤ ਨੇ ਆ ਕੇ ਦਬੋਚ ਲੈਣਾ ਹੈ। ਸਭ ਨੂੰ, ਸਾਰੇ ਹੀ ਕਾਲਵਸ ਹਨ। ਇਹ ਆਵਾਗੌਣ ਦਾ ਚੱਕਰ ਕਿਸ ਕਰਕੇ ਹੈ? ਸਾਹਿਬ ਫਰਮਾ ਰਹੇ ਹਨ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਦੁਰਲਭ ਮਨੁੱਖਾ ਜਨਮ ਇਹ ਸਾਰਾ ਹੀ ਜ਼ਾਇਆ ਹੋ ਰਿਹਾ ਹੈ, ਕਿਸ ਕਰਕੇ? ਸਾਹਿਬ ਉਸ ਵੇਲੇ ਫਰਮਾਉਂਦੇ ਹਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਜਿਸ ਤਰ੍ਹਾਂ ਕਿਸੇ ਹੋਰ ਉਪਾਅ ਨਾਲ ਮੱਛੀ ਜੀ ਨਹੀਂ ਸਕਦੀ, ਇਸ ਤਰ੍ਹਾਂ ਆਪਣੇ ਸਾਹਿਬ ਦੇ ਨਿਰੰਕਾਰ ਦੇ ਗੁਣਾਂ ਨੂੰ ਗਾ ਲੈ, ਉਸ ਦਾ ਭਜਨ ਕਰ ਲੈ।